ਹੈਲੋ, ਹਾਂਜੀ, ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਕੱਦੂ ਦੀ ਅਜਿਹੀ ਸਬਜ਼ੀ ਜਿਹੜੀ ਕਿ ਬੱਚੇ ਵੀ ਵੱਡੇ ਵੀ ਹੈ ਨਾ ਕੌਲੀਆਂ ਭਰ ਭਰ ਕੇ ਖਾਣਗੇ। ਸਭ ਤੋਂ ਪਹਿਲਾਂ ਆਪਾਂ ਕੱਦੂ ਨੂੰ ਲੈ ਕੇ ਉਹਨੂੰ ਛਿੱਲ ਲੈਣਾ, ਫਿਰ ਆਪਾਂ ਉਹਦੀ ਕਰਾਂਗੇ ਕਟਿੰਗ। ਬਰੀਕ ਬਰੀਕ ਹੈ ਨਾ ਆਪਾਂ ਇਹਨੂੰ ਫਾੜੀਆਂ ਦੇ ਵਿੱਚ ਕੱਟ ਕਰਾਂਗੇ। ਇਹ ਨਾ ਬਿਲਕੁਲ ਦੇਸੀ ਕੱਦੂ ਹੈ ਜਿਹੜਾ ਆਪਣੇ ਘਰ ਦੇ ਵਿੱਚ ਹੀ ਲੱਗੇ ਹੋਏ ਨੇਗੇ। ਜਿਹੜਾ ਆਪਾਂ ਮਾਰਕੀਟ ਦੇ ਵਿੱਚੋਂ ਲੈ ਕੇ ਆਉਂਦੇ ਨਾ, ਉਹ ਥੋੜ੍ਹਾ ਜਿਹਾ ਨਾ ਹਾਰਡ ਹੁੰਦੇ ਨੇ ਕੱਦੂ, ਘੁਲਦੇ ਨਹੀਂ ਹੈਗੇ। ਪਰ ਆਪਾਂ ਅੱਜ ਇਹਨੂੰ ਦੁੱਧ ਦੇ ਵਿੱਚ ਨਾ ਉਬਾਲ ਕੇ ਬਣਾਵਾਂਗੇ। ਤੁਸੀਂ ਇਸ ਰੈਸਪੀ ਨੂੰ ਮੇਰੇ ਤਰੀਕੇ ਨਾਲ ਬਣਾਉਣਾ, ਦੇਖਿਓ ਨਾ ਤੁਹਾਡੇ ਘਰ ਵਿੱਚ ਨਾ ਕਿਲੋ ਕਿਲੋ ਕੱਦੂ ਖਾਇਆ ਕਰਨਗੇ ਸਾਰੇ। ਇਹਨੂੰ ਆਪਾਂ ਨੇ ਕੱਟ ਕਰ ਲੈਣਾ ਹੈਗਾ ਤੇ ਹੁਣ ਆਪਾਂ ਨੇ ਪਤੀਲੀ ਰੱਖ ਕੇ ਉਹਦੇ ਵਿੱਚ ਤੇਲ ਪਾ ਕੇ ਥੋੜ੍ਹਾ ਜੀਰਾ ਪਾ ਲੈਣਾ ਤੇ ਉਸ ਤੋਂ ਬਾਅਦ ਆਪਾਂ ਪਿਆਜ਼, ਲਸਣ, ਅਦਰਕ ਨਾ ਇਕੱਠੇ ਹੀ ਪਾ ਲਾਂਗੇ ਸਾਰਾ ਕੁਛ। ਇਹਨੂੰ ਚੰਗੇ ਤਰੀਕੇ ਨਾਲ ਭੁੰਨ ਲੈਣਾ ਹੈਗਾ ਤੇ ਜ਼ਿਆਦਾ ਕਾਲਾ ਨਹੀਂ ਕਰਨਾ ਨਾ, ਬਰਾਊਨ ਜਿਹਾ ਕਰਾਂਗੇ ਆਪਾਂ ਬਸ। ਜਿੱਦਾਂ ਜਿੱਦਾਂ ਮੈਂ ਦੱਸੂਗੀ ਉੱਦਾਂ ਉੱਦਾਂ ਕਰੀ ਚੱਲਿਓ, ਦੇਖਿਓ ਫਿਰ ਤੁਹਾਡੀ ਕਿੰਨੀ ਸਵਾਦ ਇਹ ਸਬਜ਼ੀ ਬਣੇਗੀ। ਜਿਹੜੇ ਕੱਦੂ ਨਹੀਂ ਵੀ ਖਾਂਦੇ ਨਾ, ਉਹ ਵੀ ਬਹੁਤ ਚਾਅ ਨਾਲ ਖਾਣਗੇ। ਹੁਣ ਆਪਾਂ ਹਲਦੀ ਪਾਊਡਰ ਤੇ ਆਪਾਂ ਹੁਣ ਇਹਦੇ ਵਿੱਚ ਨਾ ਥੋੜ੍ਹੇ ਜਿਹੇ ਮਸਾਲੇ ਪਾਵਾਂਗੇ ਤੇ ਲਾਲ ਮਿਰਚ ਪਾਊਡਰ, ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ, ਤੇ ਇੱਕ ਸਪੂਨ ਨਮਕ ਦਾ ਪਾਇਆ ਮੈਂ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰਕੇ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਐਡ ਕਰ ਦਾਂਗੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਹੈ ਨਾ ਜਿਹੜਾ ਆਪਣੇ ਕਟਿੰਗ ਕੀਤਾ ਹੋਇਆ ਆਪਣਾ ਉਹ ਕੱਦੂ। ਤੇ ਦੇਖੋ ਹੁਣ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਪਾ ਕੇ ਮਸਾਲੇ ਨੂੰ ਚੰਗੇ ਤਰੀਕੇ ਦੇ ਨਾਲ ਆਪਾਂ ਨੇ ਪਹਿਲਾਂ ਪਕਾ ਲੈਣਾ ਹੈਗਾ ਤੇ ਪਾਣੀ ਹੈ ਜਿਹੜਾ ਫੂਕ ਦੇਣਾ, ਫਿਰ ਆਪਾਂ ਕੱਦੂ ਵਿੱਚ ਐਡ ਕਰਾਂਗੇ, ਕਿਉਂਕਿ ਕੱਦੂ ਦੇ ਵਿੱਚ ਤਾਂ ਹੈ ਨਾ ਪਹਿਲਾਂ ਹੀ ਬਹੁਤ ਪਾਣੀ ਹੁੰਦਾ ਹੈਗਾ। ਤੇ ਆਪਾਂ ਹੁਣ ਦੇਖੋ ਇਹਦੇ ਵਿੱਚ ਪਾਵਾਂਗੇ ਆਪਣੇ ਕੱਦੂ ਤੇ ਮਸਾਲਾ ਆਪਣਾ ਚੰਗੇ ਤਰੀਕੇ ਨਾਲ ਬਣ ਚੁੱਕਿਆ ਹੈਗਾ। ਮਸਾਲੇ ਨੂੰ ਨਾ ਜ਼ਿਆਦਾ ਆਪਣੇ ਮਚਾਉਣਾ ਨਹੀਂ ਹੈਗਾ ਤੇ ਭੁੰਨਣਾ ਹੀ ਆ ਬਸ ਵਧੀਆ ਤਰੀਕੇ ਨਾਲ, ਜਦੋਂ ਤੱਕ ਉਹ ਘਿਓ ਛੱਡ ਜੇ। ਤੇ ਹੁਣ ਆਪਾਂ ਸਾਰਾ ਕੱਦੂ ਇਹਦੇ ਵਿੱਚ ਐਡ ਕਰ ਦਾਂਗੇ। ਕੋਸ਼ਿਸ਼ ਕਰਿਓ ਕਿ ਜਿਹੜੇ ਨਾ ਆਪਣਾ ਕੱਦੂ ਹੈ ਉਹਦੀਆਂ ਜਿਹੜੀਆਂ ਫਾੜੀਆਂ ਨੇ ਉਹ ਬਿਲਕੁਲ ਤੁਸੀਂ ਨਾ ਬਰੀਕ ਬਰੀਕ ਕੱਟ ਕਰੋ ਤਾਂ ਕਿ ਉਹ ਬਿਲਕੁਲ ਵਿੱਚ ਮਿਕਸ ਹੋ ਜੇ। ਹੁਣ ਆਪਾਂ ਇਹਦੇ ਵਿੱਚ ਪਾਣੀ ਨਹੀਂ ਐਡ ਕਰਾਂਗੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਹੈ ਨਾ ਜਿਹੜੀਆਂ ਹਰੀਆਂ ਸਬਜ਼ੀਆਂ ਨੇ ਉਹਨਾਂ ਦੇ ਵਿੱਚ ਆਲਰੇਡੀ ਪਾਣੀ ਕਾਫੀ ਹੁੰਦਾ। ਤੇ ਹੁਣ ਆਪਾਂ ਚੰਗੇ ਤਰੀਕੇ ਨਾਲ ਇਹਨੂੰ ਢੱਕ ਕੇ ਅੱਧਾ ਘੰਟਾ ਪੱਕਣ ਲਈ ਛੱਡ ਦਾਂਗੇ। ਤੇ ਹੁਣ ਆਪਣੀ ਸਬਜ਼ੀ ਪੱਕ ਚੁੱਕੀ ਹੈ। ਹੁਣ ਆਪਾਂ ਇਹਦੇ ਵਿੱਚ ਦੁੱਧ ਐਡ ਕਰਾਂਗੇ। ਦੁੱਧ ਗਾਂ ਦਾ, ਮੱਝ ਦਾ ਕੋਈ ਵੀ ਲੈ ਲਿਓ ਤੁਸੀਂ। ਦੇਖੋ ਕਿੰਨੀ ਸੋਹਣੀ ਆਪਣੀ ਸਬਜ਼ੀ ਬਣੀ ਹੈ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜਲਦੀ ਜਲਦੀ ਕਰ ਲਓ ਤਾਂ ਕਿ ਇੱਦਾਂ ਦੀ ਵੀਡੀਓ ਤੁਹਾਨੂੰ ਆਉਂਦੀਆਂ ਰਹਿਣ।